ਸਭ ਤੋਂ ਵਧੀਆ ਇਹਨਾਂ ਦੇ ਰੇਟ ਆ, ਬੈਸਟ ਕੁਆਲਿਟੀ ਆ। ਅਸੀਂ ਕਾਫੀ ਆਪਣੇ ਰਿਸ਼ਤੇਦਾਰਾਂ ਨੂੰ ਸਮਾਨ ਲੈ ਕੇ ਦਿੱਤਾ।
ਪਹਿਲੀ ਤੇ ਗੱਲ ਆ, ਸਾਡਾ ਬਾਜ਼ਾਰ ਨਾਲੋਂ ਤੇ ਕਰਤਾਰਪੁਰ ਨਾਲੋਂ ਬਹੁਤ ਹੀ ਸਸਤੇ ਰੇਟ ਤੇ furniture ਦੇਈਦਾ ਆਪਾਂ।
ਸਾਡੇ ਰਿਸ਼ਤੇਦਾਰ ਜਿੰਨੀਆਂ ਵੀ ਮੈਰਿਜਾਂ ਹੋਈਆਂ, ਮੈਂ ਸਾਰਿਆਂ ਦਾ ਸਮਾਨ ਇੱਥੋਂ ਲੈ ਕੇ ਗਿਆ, ਇਹਨਾਂ ਕੋਲ ਲੈ ਗਿਆ।
ਜਿਹੜਾ ਦਸ ਲੋਕਾਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਪਾਂ ਕੋਈ ਇੱਕ ਵਧੀਆ ਗਿਫਟ ਦੇਵਾਂਗੇ, ਠੀਕ ਹੈ ਜੀ।
furniture ਤਾਂ ਚਲੋ ਹੈ ਹੀ ਕੁਆਲਿਟੀ ਬਹੁਤ ਵਧੀਆ ਵਾ, ਜੋ ਇਹਨਾਂ ਦੇ ਗ੍ਰਾਹਕ ਨਾਲ ਹੈਂਡਲਿੰਗ ਕਰਨੀ ਜਾਂ ਬੋਲਚਾਲ ਬਹੁਤ ਵਧੀਆ ਜੀ ਇਹਨਾਂ ਦਾ।
ਜਿਹੜਾ ਸਾਡੇ ਕੋਲੋਂ ਪੰਜਾਹ ਹਜ਼ਾਰ ਪਲੱਸ ਦਾ ਸਮਾਨ ਆਊਗਾ, ਉਹਨੂੰ ਪ੍ਰੈਸ ਟੇਬਲ ਹੀ ਗਿਫਟ ਕਰਾਂਗੇ। ਬਾਕੀ ਜੋ ਛੋਟਾ ਸਮਾਨ ਲਏਗਾ, ਉਹਦੇ ਹਿਸਾਬ ਨਾਲ ਆਪਾਂ ਛੋਟੇ ਛੋਟੇ ਗਿਫਟ ਦੇਵਾਂਗੇ।
ਸਾਨੂੰ ਪਤਾ ਲੱਗਾ ਕਿ ਜਿਹੜਾ ਦਸੂਹੇ ਦੇ ਵਿੱਚ ਸ਼ਿਵ ਸ਼ੰਕਰ furniture ਹਾਊਸ ਹੈ, ਉਹਨਾਂ ਦਾ ਜਿਹੜਾ ਰੇਟ ਹੈ ਬਹੁਤ ਵਧੀਆ ਹੈ, ਘੱਟ ਰੇਟ ਤੇ ਪ੍ਰੋਵਾਈਡ ਕਰਦਾ ਹੈ।
ਕਰਤਾਰਪੁਰ ਨਾਲੋਂ ਵੀ ਬਹੁਤ ਜ਼ਿਆਦਾ ਸਸਤਾ furniture ਮਿਲਦਾ ਇੱਥੇ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ, ਜੋ ਕਿ ਦਸੂਹਾ ਐਂਟਰ ਕਰਦਿਆਂ ਹੀ ਰਾਈਟ ਸਾਈਡ ਤੇ ਨੀਅਰ ਹੀਰੋ ਏਜੰਸੀ ਦੇ ਲਾਗੇ ਸਥਿਤ ਹੈ। ਸੋ ਦੋਸਤੋ, ਅਗਰ ਤੁਸੀਂ ਵੀ ਵਧੀਆ ਕੁਆਲਿਟੀ ਵਾਲਾ ਸਸਤਾ furniture ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸ਼ਿਵ ਸ਼ੰਕਰ furniture ਹਾਊਸ ਦਸੂਹਾ ਵਿਖੇ। ਨਵਰਾਤਰੇ ਤੇ ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ ਹੈ ਤੇ ਇਸ ਦੇ ਰਿਗਾਰਡਿੰਗ ਤੁਹਾਨੂੰ bed, ਸੋਫਾ, ਗੱਦੇ, ਅਲਮਾਰੀਆਂ, ਟੇਬਲ ਜਾਂ ਫਿਰ furniture ਦਾ ਕੋਈ ਵੀ ਸਮਾਨ ਦੀ ਲੋੜ ਹੈ ਤਾਂ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸ਼ਿਵ ਸ਼ੰਕਰ furniture ਹਾਊਸ ਦਸੂਹਾ ਵਿਖੇ। ਸ਼ਿਵ ਸ਼ੰਕਰ furniture ਹਾਊਸ ਤੋਂ ਮਾਡਰਨ ਤੇ ਲਗਜ਼ਰੀ furniture ਮਿਲਦਾ ਹੈ। ਸੋ ਅਗਰ ਤੁਸੀਂ ਵੀ ਆਪਣੇ ਘਰ ਦੇ ਲਈ, ਆਫਿਸ ਦੇ ਲਈ ਵਧੀਆ, ਸਸਤਾ, ਕੁਆਲਿਟੀ ਵਾਲਾ furniture ਲੈਣਾ ਚਾਹੁੰਦੇ ਹੋ ਜਾਂ ਫਿਰ ਕਿਸੇ ਨੂੰ ਗਿਫਟ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸ਼ਿਵ ਸ਼ੰਕਰ furniture ਹਾਊਸ ਦਸੂਹਾ ਵਿਖੇ। ਮੈਮ, ਤੁਸੀਂ ਅੱਜ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਖਰੀਦਣ ਲਈ ਆਏ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੇ furniture ਬਾਰੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਦਾ furniture ਬਹੁਤ ਵਧੀਆ ਆ ਤੇ ਪ੍ਰੋਵਾਈਡ ਕਰਦਾ at cheapable cheapable rate and ਜਿਹੜੇ ਵੀ ਸਾਡੇ ਮਤਲਬ ਘਰ ਦੇ ਵਿੱਚ ਫੈਮਿਲੀ ਫੰਕਸ਼ਨ ਸੀ ਤੇ ਅਸੀਂ sofa set ਲਿਆ almari ਲਈ ਐਂਡ ਸਾਨੂੰ ਪਤਾ ਲੱਗਾ ਕਿ ਜਿਹੜਾ ਦਸੂਹੇ ਦੇ ਵਿੱਚ ਸ਼ਿਵ ਸ਼ੰਕਰ furniture ਹਾਊਸ ਹੈ, ਉਹਨਾਂ ਦਾ ਜਿਹੜਾ ਰੇਟ ਹੈ ਬਹੁਤ ਵਧੀਆ ਹੈ, ਘੱਟ ਰੇਟ ਤੇ ਪ੍ਰੋਵਾਈਡ ਕਰਦਾ ਹੈ ਐਂਡ ਸਮ ਕੰਸੈਸ਼ਨ ਵੀ ਦਿੰਦੇ ਨੇ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਾਣੇ ਵਿਜ਼ਿਟ ਕਰੋ and they will get a chance to visit that showroom.
Ma'am, ਤੁਸੀਂ ਅੱਜ ਸ਼ਿਵ ਸ਼ੰਕਰ furniture ਹਾਊਸ ਤੋਂ furniture ਖਰੀਦਿਆ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੀ ਕੁਆਲਿਟੀ ਬਾਰੇ ਤੇ ਰੇਟ ਬਾਰੇ?
ਇਹਨਾਂ ਦੀ ਕੁਆਲਿਟੀ ਬਹੁਤ ਅੱਛੀ ਹੈ ਔਰ ਇਹਨਾਂ ਦਾ ਰੇਟ ਕਰਤਾਰਪੁਰ ਨਾਲੋਂ ਬਹੁਤ ਜ਼ਿਆਦਾ ਸਸਤਾ ਹੈ। ਅਸੀਂ ਦਸ ਸਾਲ ਤੋਂ ਇਹਨਾਂ ਦੇ ਨਾਲ ਰਿਲੇਟਡ ਆ ਔਰ ਸਮਾਨ ਅਸੀਂ ਇੱਥੋਂ ਹੀ ਲੈਂਦੇ ਆ।
ਤੇ ਤੁਸੀਂ ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਇੱਥੇ ਆ ਕੇ furniture ਖਰੀਦਣ?
ਬਹੁਤ ਵਧੀਆ ਸਮਾਨ ਆ। ਹਾਂਜੀ, ਇੱਕ ਵਾਰ ਜ਼ਰੂਰ ਆਣ ਕੇ ਦੇਖਣ ਤੇ ਲੈਣਾ ਨਾ ਲੈਣਾ ਮਰਜ਼ੀ ਹੈ, ਪਰ ਇੱਕ ਵਾਰੀ ਆਣ ਕੇ ਦੇਖਣ। ਪਰ ਜੋ ਵੀ ਲੈਣ ਆ- ਜੋ ਵੀ ਆਏਗਾ ਲੈਣ, ਉਹ ਜ਼ਰੂਰ ਲੈ ਕੇ ਜਾਏਗਾ। ਬਹੁਤ ਅੱਛਾ ਸਮਾਨ ਹੈ।
ਹਾਂਜੀ।
ਮੈਮ, ਤੁਸੀਂ ਸ਼ਿਵ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਖਰੀਦਦੇ ਪਏ ਹੋ ਤੇ ਕਿਹੋ ਜਿਹੀ ਕੁਆਲਿਟੀ ਹੈ ਤੇ ਕਿਹੋ ਜਿਹੇ ਰੇਟ ਨੇ?
ਹਾਂਜੀ, ਬਹੁਤ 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 ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਰੇਟ ਆ, ਬਾਜ਼ਾਰ ਨਾਲੋਂ ਸਸਤਾ ਹੈ। ਹੋਰ ਫੈਸਿਲਿਟੀਜ਼ ਵੀ ਬਹੁਤ ਆ ਕਿ ਇਹ ਜੀਟੀ ਰੋਡ ਦੇ ਉੱਪਰ ਆ, ਬਾਜ਼ਾਰ ਤੋਂ ਬਾਹਰ ਆ, ਜਿਹੜਾ ਕਿ ਇੱਥੇ ਆਉਣ ਜਾਣ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਹੋਰ ਵੀ ਫੈਸਿਲਿਟੀਜ਼ ਆ ਕਿ ਆਪਾਂ ਕਿਸ਼ਤਾਂ ਤੇ ਇੱਥੋਂ ਲੈ ਸਕਦੇ ਸਮਾਨ। ਜਿਹੜੇ ਗਰੀਬ ਲੋਕ ਆ, ਉਹ ਥੋੜੇ ਪੈਸੇ ਦੇ ਕੇ ਬਾਕੀ ਕਿਸ਼ਤਾਂ ਤੇ ਕਰ ਸਕਦੇ ਆ। ਤੇ ਬਹੁਤ ਵਧੀਆ ਹੈ।
ਠੀਕ ਹੈ।
ਕੁਆਲਿਟੀ ਦੇਖਣਗੇ ਆ ਕੇ, ਉਹ ਆ ਕੇ ਇੱਕ ਵਾਰ ਦੇਖਣਗੇ, ਸਸਤਾ ਹੈ ਬਾਜ਼ਾਰ ਨਾਲੋਂ, ਕਿਉਂਕਿ ਕਸਟਮਰ ਸਾਡਾ ਬਹੁਤ ਸਿਆਣਾ ਹੁੰਦਾ ਦੁਕਾਨਦਾਰ ਨਾਲੋਂ, ਬਹੁਤੀਆਂ ਦੁਕਾਨਾਂ ਦਾ ਪਤਾ ਕਰਕੇ ਆਉਂਦਾ। ਨੈਚੁਰਲੀ ਉਹ ਲੈ ਕੇ ਜਾਏਗਾ ਤੇ ਸਸਤਾ ਆ, ਵਧੀਆ ਹੈ furniture.
ਸਰ, ਤੁਸੀਂ ਅੱਜ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਖਰੀਦ ਰਹੇ ਹੋ, ਕਿਹੋ ਜਿਹੀ ਕੁਆਲਿਟੀ ਹੈ ਤੇ ਕਿਹੋ ਜਿਹੇ ਰੇਟ ਹੈ ਇਹਨਾਂ ਦੇ?
ਜੀ। ਦੇਖੋ, ਸਭ ਤੋਂ ਵਧੀਆ ਇਹਨਾਂ ਦੇ ਰੇਟ ਆ, ਬੈਸਟ ਕੁਆਲਿਟੀ ਆ। ਅਸੀਂ ਕਾਫੀ ਆਪਣੇ ਰਿਸ਼ਤੇਦਾਰਾਂ ਨੂੰ ਸਮਾਨ ਲੈ ਕੇ ਦਿੱਤਾ।
ਜੀ।
ਹਾਂਜੀ, ਬਹੁਤ ਵਧੀਆ ਰਿਜ਼ਲਟ ਆ ਸਮਾਨ ਦਾ। ਇਸ ਕਰਕੇ ਅਸੀਂ ਸਾਰਿਆਂ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜਿੰਨੇ ਵੱਧ ਤੋਂ ਵੱਧ ਸ਼ਿਵ ਸ਼ੰਕਰ ਤੋਂ furniture ਲਾਉਣ, ਅਲਮਾਰੀਆਂ, ਡਬਲ bed, ਸੋਫੇ, ਤੇ ਆਪਣੀ ਫਾਇਦਾ ਉਠਾ ਸਕਣ।
ਸਰ, ਤੁਸੀਂ ਅੱਜ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਖਰੀਦਿਆ, ਕਿਹੋ ਜਿਹਾ furniture ਇਹਨਾਂ ਦਾ ਤੇ ਕੁਆਲਿਟੀ ਕਿਹੋ ਜਿਹੀ ਹੈ?
ਹਾਂਜੀ, ਕੁਆਲਿਟੀ ਬਹੁਤ ਵਧੀਆ ਜੀ। ਮੇਰੇ ਘਰ ਦਾ ਸਾਰਾ furniture ਇੱਥੋਂ ਹੀ ਜਾਂਦਾ ਜੀ। ਤੇ ਇਹਨਾਂ ਦਾ ਜੀ
ਕਰਤਾਰਪੁਰ ਨਾਲੋਂ ਵੀ ਬਹੁਤ ਜ਼ਿਆਦਾ ਸਸਤਾ furniture ਮਿਲਦਾ ਇੱਥੋਂ।
Furniture ਤਾਂ ਚਲੋ ਹੈ ਹੀ, ਕੁਆਲਿਟੀ ਬਹੁਤ ਵਧੀਆ ਵਾ। ਜੋ ਇਹਨਾਂ ਦੇ ਗ੍ਰਾਹਕ ਨਾਲ ਹੈਂਡਲਿੰਗ ਕਰਨੀ ਜਾਂ ਬੋਲਚਾਲ ਬਹੁਤ ਵਧੀਆ ਜੀ ਇਹਨਾਂ ਦਾ। ਬਾਕੀ ਜੇ ਆਪਾਂ ਜੀ ਜਿੱਥੋਂ ਮਰਜ਼ੀ furniture ਲੈ ਲਈਏ, ਉਹ ਗੱਲ ਵੱਖਰੀ ਆ, ਪਰ ਜੋ ਇਹਨਾਂ ਦਾ ਬ- ਗੱਲ ਕਰਨ ਦਾ ਤਰੀਕਾ, ਗਾਹਕ ਨਾਲ ਹੈਂਡਲਿੰਗ ਕਰਨਾ ਜੀ, ਉਹ ਬਹੁਤ ਵਧੀਆ ਇਹਨਾਂ ਦਾ ਜੀ। ਤੇ ਅਸੀਂ ਇਹੀ ਗੱਲ ਕਵਾਂਗੇ, ਬਹੁਤ ਵਧੀਆ ਦੁਕਾਨ ਆ ਜੀ, ਬਹੁਤ ਵਧੀਆ ਸ਼ੋਰੂਮ। ਤੁਸੀਂ ਦੇਖੋ, ਇਹ ਸਾਰਾ ਬਹੁਤ ਵਧੀਆ ਲਿਊਟਿੰਗ ਇਹਨਾਂ ਦੀ ਬਹੁਤ ਵਧੀਆ ਵਾ ਤੇ ਗੱਲਬਾਤ ਕਰਨ ਦਾ ਤਰੀਕਾ, ਸਟਾਫ ਬਹੁਤ ਅੱਛਾ ਹੈਂਡਲਿੰਗ ਕਰਦਾ ਵਾ। ਜਿਵੇਂ ਕੋਈ ਗ੍ਰਾਹਕ ਆਉਂਦਾ ਜੀ, ਉਹਨਾਂ ਆਓ ਭਗਤ ਬਹੁਤ ਸੋਹਣੀ ਕਰਦੇ ਆ ਜੀ ਇਹ। ਤੇ ਬਾਕੀ ਜੀ ਭਾਈ ਦਾ ਬਹੁਤ ਵਧੀਆ ਦੁਕਾਨ ਆ ਜੀ। ਸਾਰਿਆਂ ਨੂੰ ਬੇਨਤੀ ਆ ਜੀ ਤੇ ਵੱਧ ਤੋਂ ਵੱਧ ਇੱਥੇ ਆਓ ਤੇ ਆਪਣੇ ਤੋਂ furniture ਖਰੀਦੋ ਜੀ।
ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਹੋਰ ਕਸਟਮਰ ਦੇ ਨਾਲ ਜੋ ਕਿ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਖਰੀਦ ਰਹੇ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਮੈਮ।
ਭਾਈ, ਤੁਹਾਡਾ ਨਾਮ ਕੀ ਤੇ ਤੁਸੀਂ ਕਿੱਥੋਂ ਆਏ ਹੋ?
ਮੈਮ, ਮੇਰਾ ਨਾਮ ਅਵਤਾਰ ਹੈ ਔਰ ਮੈਂ ਮੈਡਮ ਬੇਸਿਕਲੀ ਘੋੜੇ ਦਾ ਰਹਿਣ ਵਾਲਾ, ਮੈਂ ਘੋੜੇ ਤੋਂ ਆਇਆ ਜੀ।
ਤੇ ਭਾਈ, ਤੁਸੀਂ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਦੇਖ ਰਹੇ ਹੋ, ਕਿਹੋ ਜਿਹੀ ਕੁਆਲਿਟੀ ਦੀ ਕਹਿਣਾ ਚਾਹੁੰਦੇ ਤੁਸੀਂ?
ਮੈਡਮ, ਮੈਂ ਇੱਥੇ ਨਾ ਪਹਿਲਾਂ ਵੀ ਲਾਸਟ ਟਾਈਮ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਮੇਰੀ ਸਿਸਟਰ ਦੀ ਮੈਰਿਜ ਸੀ, ਉਸ ਦੇ ਲਈ ਮੈਂ ਇੱਥੋਂ ਸਮਾਨ ਲਿਆ ਸੀ।
ਠੀਕ ਹੈ।
ਉਸ ਟਾਈਮ ਮੇਰੇ ਕਿਸੇ ਦੋਸਤ ਨੇ ਮੈਨੂੰ ਸੁਜੈਸ਼ਨ ਕੀਤਾ ਸੀ ਵੀ ਤੁਸੀਂ ਉੱਥੇ ਜਾਓ ਵੀ ਕਰਤਾਰਪੁਰ ਦਾ ਬੜਾ ਫੇਮਸ ਹੈ ਜੀ ਉੱਥੇ ਵਗੈਰਾ, ਸੋਫੇ ਵਗੈਰਾ, bed ਵਗੈਰਾ ਉਹਨਾਂ ਨਾਲ ਵਧੀਆ ਦਿੰਦੇ ਆ। ਮੈਂ ਆਇਆ, ਮੈਂ ਦੇਖਿਆ, ਉਦੋਂ ਮੈਂ ਸਮਾਨ ਖਰੀਦਿਆ। ਆਪਣੇ ਅੰਮ੍ਰਿਤਪਾਲ ਹੋਣੇ ਭਾਈ ਆ ਤੇ ਪਾਲੀ ਭਾਈ, ਉਹਨਾਂ ਕੋਲ ਸਮਾਨ ਲੈ ਕੇ ਗਿਆ ਤੇ ਇੱਕ ਵਾਰ ਦੇਖਿਆ ਕਿ ਸਮਾਨ ਦੀ ਪਹਿਲਾਂ ਤੇ ਚਲੋ ਅਸੀਂ ਨਾਰਮਲ ਸਮਾਨ ਲੈਂਦੇ ਹਾਂ ਸਾਰਿਆਂ ਤੋਂ, ਪਰ ਅਸੀਂ ਦੇਖਿਆ ਵੀ ਹੁਣ ਪੰਜ ਛੇ ਸੱਤ ਸਾਲ ਹੋ ਗਏ ਉਸ ਚੀਜ਼ ਨੂੰ ਕਿ ਕੁਆਲਿਟੀ ਵਾਈਜ਼ ਸਮਾਨ ਇੰਨਾ ਕੁ ਵਧੀਆ ਕਿ ਮੈਂ ਦੱਸ ਨਹੀਂ ਸਕਦਾ ਕਿ ਪ੍ਰਾਈਸ ਵੀ ਇੰਨੇ ਵਧੀਆ ਇਹਨਾਂ ਦੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਜੀ।
ਠੀਕ ਹੈ, ਬਹੁਤ ਹੀ ਘੱਟ ਪ੍ਰਾਈਸ ਤੇ ਔਰ ਬੜੇ ਵਧੀਆ ਨੇਚਰ ਦੇ, ਬੜੇ ਵਧੀਆ ਉਹਨਾਂ ਦਾ ਇੱਕ ਡੀਲਿੰਗ ਕਰਨ ਦਾ ਤਰੀਕਾ ਇੱਕ ਵਧੀਆ, ਕਸਟਮਰ ਨੂੰ ਬਹੁਤ ਵਧੀਆ ਹੈਂਡਲ ਕਰਦੇ ਨੇ। ਔਰ ਫਿਰ ਉਸ ਤੋਂ ਬਾਅਦ ਮੈਂ ਜੋ ਚਾਰ ਪੰਜ ਸਾਲ ਲੰਘ ਗਏ, ਉਸ ਤੋਂ ਬਾਅਦ ਫਿਰ ਆਪਣੇ ਦੋਸਤਾਂ ਨੂੰ ਸੁਜੈਸ਼ਨ ਕੀਤਾ। ਉਸ ਤੋਂ ਬਾਅਦ ਮੈਂ ਘੱਟੋ ਘੱਟ ਸੱਤ ਅੱਠ ਵਾਰ ਇਹਨਾਂ ਕੋਲ ਸਮਾਨ ਲੈ ਚੁੱਕਿਆ। ਮੇਰੀ ਆ ਭੂਆ ਦੀ ਮੈਰਿਜ ਹੋਈ ਹੈ, ਭੂਆ ਦੀ ਕੁੜੀ ਦੀ ਮੈਰਿਜ ਹੋਈ ਹੈ, ਮਾਸੀ ਦੀ ਕੁੜੀ ਦੀ ਮੈਰਿਜ ਹੋਈ ਹੈ, ਮਾਮੇ ਦੇ ਮੁੰਡੇ ਦੀ ਮੈਰਿਜ ਹੋਈ ਹੈ।
ਸਾਡੇ ਰਿਸ਼ਤੇਦਾਰ ਜਿੰਨੀਆਂ ਵੀ ਮੈਰਿਜਾਂ ਹੋਈਆਂ, ਮੈਂ ਸਾਰਿਆਂ ਦਾ ਸਮਾਨ ਇੱਥੋਂ ਲੈ ਕੇ ਗਿਆ, ਇਹਨਾਂ ਕੋਲ ਲੈ ਗਿਆ। ਇੱਕ ਵਾਰ ਫਿਰ ਦੀਵਾਲੀ ਆ ਰਹੀ, ਉਹ ਦੀਵਾਲੀ ਤੇ ਮੇਰਾ ਵਿਚਾਰ ਬਣਦਾ ਕਿ ਸੋਫੇ ਲਵਾਂ ਇਹਨਾਂ ਤੋਂ, ਕਿਉਂਕਿ ਪਹਿਲਾਂ ਜਿਹੜੇ ਸੋਫੇ ਸੀ ਮੈਂ ਇਹਨਾਂ ਕੋਲ ਨਹੀਂ ਸੀ ਲਏ।
ਜੀ।
ਹੁਣ ਮੈਂ ਸੋਫੇ ਲੈਣ ਲਈ ਇਹਨਾਂ ਕੋਲ ਅੱਜ ਆਇਆ ਤੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਅੱਜ ਇੱਥੇ ਸ਼ਾਪ ਤੇ ਅਵੇਲੇਬਲ ਨੇ, ਤਾਂ ਉਹਨਾਂ ਨੂੰ ਮਿਲ ਕੇ ਨਾਲ ਮੈਂ ਕਿਹਾ ਸੋਫੇ ਦਾ ਪੁੱਛਦਾ ਕਿ ਨਵੇਂ ਉਹ ਕਹਿੰਦੇ ਡਿਜ਼ਾਈਨ ਆਏ ਹੋਏ ਨੇ। ਸੋ ਮੈਂ ਇਹਨਾਂ ਕੋਲ ਅੱਜ ਸੋਫੇ ਲੈਣਾ, ਸੋ ਮੈਂ ਸੋਫੇ ਲੈਣ ਕੇ ਜਾ ਰਿਹਾ।
ਸਰ, ਤੁਸੀਂ ਅੱਜ ਸ਼ਿਵ ਸ਼ੰਕਰ furniture ਹਾਊਸ ਦੇ ਵਿੱਚ furniture ਖਰੀਦਿਆ, ਕਿਹੋ ਜਿਹੀ ਕੁਆਲਿਟੀ ਤੇ ਕਿਹੋ ਜਿਹੇ ਰੇਟ ਹੈ ਇਹਨਾਂ ਦੇ?
ਹਾਂਜੀ ਮੈਡਮ, ਮੈਂ ਨਾਰਮਲੀ ਇਹਨਾਂ ਦੀ ਦੁਕਾਨ ਦੇ ਉੱਤੇ ਆਣ ਕੇ furniture ਵਗੈਰਾ ਲੈਂਦਾ ਰਹਿੰਦਾ, ਸੋ ਮੈਨੂੰ ਕੁਆਲਿਟੀ ਬਹੁਤ ਵਧੀਆ ਲੱਗਦੀ ਇਹਨਾਂ ਦੀ।
ਜੀ।
ਸੋ ਅੱਗੇ ਮੈਂ ਇਹਨਾਂ ਦੇ ਕੋਲੋਂ ਸੋਫਾ ਤੇ bed ਵਗੈਰਾ ਲੈ ਕੇ ਗਿਆ ਸੀਗਾ, ਵਧੀਆ ਕੁਆਲਿਟੀ ਸੀ। ਅੱਜ ਮੈਂ ਗੱਦੇ ਲੈਣ ਆਇਆ ਇਹਨਾਂ ਦੇ ਕੋਲੋਂ।
ਤੇ ਰੇਟ ਕਿਹੋ ਜਿਹੇ ਇਹਨਾਂ ਦੇ?
ਰੇਟ ਤਾਂ ਮੈਡਮ ਜੈਨੂਇਨ ਹੀ ਆ, ਜੇ ਰੇਟ ਜੈਨੂਇਨ ਹੋਏਗਾ ਤਾਂ ਆਪਾਂ ਇੱਥੇ ਆਵਾਂਗੇ ਬਾਰ ਬਾਰ।
ਬਿਲਕੁਲ।
ਬਿਲਕੁਲ ਜੀ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ furniture ਖਰੀਦਣ?
ਬਿਲਕੁਲ ਮੈਮ, ਨਾਰਮਲੀ ਮੇਰੇ ਹੋਰ ਵੀ ਮੇਰੇ ਫਰੈਂਡ ਸਰਕਲ ਵਿੱਚ ਬੰਦੇ ਆ ਜਿਹੜੇ ਮੇਰੇ ਇੱਥੇ ਆਉਂਦੇ ਰਹਿੰਦੇ ਆ, ਸੋ ਮੈਂ ਹੋਰ ਵੀ ਅੱਗੇ ਰਿਕਮੈਂਡ ਕਰਦਾ ਰਹਿੰਦਾ, ਨੋ ਪ੍ਰੋਬਲਮ।
ਮੈਮ, ਤੁਸੀਂ ਅੱਜ ਸ਼ਿਵ ਸ਼ੰਕਰ furniture ਹਾਊਸ ਤੋਂ furniture ਖਰੀਦਿਆ, ਕਿਹੋ ਜਿਹੀ ਕੁਆਲਿਟੀ ਤੇ ਕਿਹੋ ਜਿਹੇ ਰੇਟ ਹੈ ਇਹਨਾਂ ਦੇ?
ਹਾਂ, ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈ, ਇਹਨਾਂ ਦਾ ਰੇਟ ਬਹੁਤ ਵਧੀਆ ਆ। ਇਹਨਾਂ ਦੀ ਕਰਤਾਰਪੁਰ ਨਾਲੋਂ ਰੇਟ ਵੀ ਵਧੀਆ ਆ। ਇਹਨਾਂ ਦਾ furniture ਬਹੁਤ ਅੱਛਾ ਹੈ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ furniture ਖਰੀਦਣ?
ਹਾਂਜੀ, ਹੋਰਾਂ ਨੂੰ ਵੀ ਕਰਾਂਗੇ। ਇਹਨਾਂ ਦਾ furniture ਬਹੁਤ ਸਸਤਾ ਤੇ ਵਧੀਆ ਹੈ। ਕਰਤਾਰਪੁਰ ਨਾਲੋਂ ਵੀ ਬਹੁਤ ਜ਼ਿਆਦਾ ਸਸਤਾ furniture ਮਿਲਦਾ ਇੱਥੋਂ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਸ਼ਿਵ ਸ਼ੰਕਰ furniture ਹਾਊਸ ਦੇ ਓਨਰ ਅੰਮ੍ਰਿਤਪਾਲ ਸਿੰਘ ਉਰਫ ਪਾਲੀ ਠੇਕੇਦਾਰ, ਤੇ ਉਹਨਾਂ ਕੋਲ ਜਾਣਦੇ ਆ ਨਵਰਾਤਿਆਂ ਤੇ ਤੇ ਵਿਆਹ ਸ਼ਾਦੀਆਂ ਦੇ ਸੀਜ਼ਨ ਤੇ ਉਹਨਾਂ ਵੱਲੋਂ ਕਿਹੜੇ ਕਿਹੜੇ ਆਫਰ ਲਗਾਏ ਜਾ ਰਹੇ ਨੇ furniture ਤੇ।
ਸਤਿ ਸ਼੍ਰੀ ਅਕਾਲ ਜੀ। ਨਵਰਾਤਰੇ ਆ ਰਹੇ ਆ ਮਾਤਾ ਰਾਣੀ ਦੇ, ਸੋ ਗਾਂਹ ਵਿਆਹ ਸ਼ਾਦੀ ਦਾ ਵੀ ਸੀਜ਼ਨ ਆ। ਸਾਡੇ ਵੱਲੋਂ ਆਫਰ ਇਹ ਆ ਵੀ ਪਹਿਲੀ ਤੇ ਗੱਲ ਆ, ਸਾਡਾ ਬਾਜ਼ਾਰ ਨਾਲੋਂ ਤੇ ਕਰਤਾਰਪੁਰ ਨਾਲੋਂ ਬਹੁਤ ਹੀ ਸਸਤੇ ਰੇਟ ਤੇ furniture ਦੇਈਦਾ ਆਪਾਂ ਔਰ ਕੁਆਲਿਟੀ ਦੇਈਦੀ ਆ। ਸੋ ਬਾਕੀ ਐਤਕੀ ਅਸੀਂ ਇਹ ਰੱਖਾਂਗੇ, ਜਿੱਦਾਂ ਕੋਈ ਵਿਆਹ ਦਾ ਸਾਡੇ ਕੋਲੋਂ ਸਮਾਨ ਲਏਗਾ ਪੂਰਾ, ਜਿੱਦਾਂ ਸ਼ਾਦੀਆਂ ਦੇ ਲੋਕੀ ਗਿਫਟ ਕਰਦੇ ਆ ਬੱਚਿਆਂ ਨੂੰ ਜਾਂ ਘਰ ਦਾ ਸਮਾਨ ਲੈਂਦੇ ਆ, ਜਿਹੜਾ ਸਾਡੇ ਕੋਲੋਂ ਪੰਜਾਹ ਹਜ਼ਾਰ ਪਲੱਸ ਦਾ ਸਮਾਨ ਲਾਊਗਾ ਉਹਨੂੰ ਪ੍ਰੈਸ ਟੇਬਲ ਹੀ ਗਿਫਟ ਕਰਾਂਗੇ। ਬਾਕੀ ਜੋ ਛੋਟਾ ਸਮਾਨ ਲਏਗਾ ਉਹਦੇ ਹਿਸਾਬ ਨਾਲ ਆਪਾਂ ਛੋਟੇ ਛੋਟੇ ਗਿਫਟ ਦਿਆਂਗੇ। ਸੋ ਇੱਕ ਵਾਰੀ ਆਓ, ਵਿਜ਼ਿਟ ਕਰੋ, ਤੁਸੀਂ ਦੇਖੋ ਆਣ ਕੇ, ਆਪਾਂ ਤੁਹਾਨੂੰ ਖੁਸ਼ ਕਰਕੇ ਭੇਜਾਂਗੇ, ਸਮਾਨ ਵੀ ਵਧੀਆ ਦੇਵਾਂਗੇ, ਗਿਫਟ ਵੀ ਦੇਵਾਂਗੇ। ਸੋ ਇੱਕ ਵਾਰੀ ਆਓ ਸਾਡੇ ਕੋਲ, ਆਣ ਕੇ ਵਿਜ਼ਿਟ ਕਰਕੇ ਜ਼ਰੂਰ ਜਾਓ, ਤੁਹਾਨੂੰ ਬਾਜ਼ਾਰ ਨਾਲੋਂ ਸਸਤਾ ਸਮਾਨ ਤੇ ਵਧੀਆ ਸਮਾਨ ਦੇਵਾਂਗੇ। ਸੋ ਬਾਕੀ ਮੇਰੇ ਨਾ ਜਿੰਨੇ ਵੀ ਕਸਟਮਰ ਆ, ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ, ਜਿਹੜਾ ਦਸ ਲੋਕਾਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਪਾਂ ਕੋਈ ਇੱਕ ਵਧੀਆ ਗਿਫਟ ਦੇਵਾਂਗੇ, ਠੀਕ ਹੈ ਜੀ। ਸੋ ਆਪਾਂ ਇੱਕ ਨਵਰਾਤਰਿਆਂ ਤੇ ਨਵਾਂ ਸ਼ੋਰੂਮ ਖੋਲ੍ਹਣ ਜਾ ਰਹੇ ਹਾਂ ਨੀਅਰ ਤਹਿਸੀਲ ਦੇ ਨਾਲ ਉਰਲੇ ਪਾਸੇ। ਸੋ ਆਪਾਂ ਨਵਰਾਤਰਿਆਂ ਦੀ ਉਸ ਸ਼ੋਰੂਮ ਦੀ ਵੀ ਵੀਡੀਓ ਪਾਵਾਂਗੇ। ਸੋ ਮੇਰੇ ਜਿੰਨੇ ਭੈਣ ਭਰਾ ਆ, ਵਿਜ਼ਿਟ ਕਰੋ, ਸਾਡੇ ਕੋਲ ਆਓ ਤੇ ਸਾਡੀ ਦੁਕਾਨ ਤੇ ਆਣ ਕੇ ਜੋ ਵੀ ਨਵੀਂ ਕਲੈਕਸ਼ਨ ਕਰੋ ਤੇ ਨਵਰਾਤਰਿਆਂ ਤੇ ਤੇ ਜੋ ਵੀ ਵਿਆਹਾਂ ਸ਼ਾਦੀਆਂ ਦੀ ਸ਼ਾਪਿੰਗ ਆ ਜ਼ਰੂਰ ਕਰੋ ਜੀ। Welcome ਜੀ।